ਫਿਰੋਜ਼ਪੁਰ ਵਿੱਚ ਇੱਕ ਵਾਰ ਫਿਰ ਗੈਂਗਵਾਰ ਸਾਹਮਣੇ ਆਈ ਹੈ। ਇਸ ਵਾਰ ਸ਼ੇਰਾ ਗੈਂਗ ਅਤੇ ਆਸ਼ੀਸ਼ ਚੋਪੜਾ ਗੈਂਗ ਦੇ ਵਿਚਾਲੇ ਖੂਨੀ ਝੜਪ ਦੇਖਣ ਨੂੰ ਮਿਲੀ ਹੈ। ਜਾਣਕਾਰੀ ਅਨੁਸਾਰ ਬੀਤੀ ਦੇਰ ਰਾਤ ਗੈਂਗ ਦਾ ਸਰਗਨਾ ਸ਼ੇਰਾ ਜਦ ਬਸਤੀ ਭੱਟੀਆਂ ਵਾਲੀ ਨਜ਼ਦੀਕ ਮੌਜੂਦ ਸੀ ਤਾਂ ਆਸ਼ੀਸ਼ ਚੋਪੜਾ ਗੈਂਗ ਦੇ ਚਾਰ ਗੁਰਗਿਆਂ ਵੱਲੋਂ ਸ਼ੇਰੇ ਉੱਪਰ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਅਤੇ ਹਮਲਾ ਕਰ ਦਿੱਤਾ, ਪਰ ਕਿਸੇ ਤਰ੍ਹਾਂ ਸ਼ੇਰਾ ਬਚ ਗਿਆ। ਸ਼ੇਰੇ ਵੱਲੋਂ ਕੀਤੀ ਗਈ ਅੱਗੋਂ ਜਵਾਬੀ ਫਾਇਰਿੰਗ ਵਿੱਚ ਚੋਪੜਾ ਗੈਂਗ ਦੇ ਇੱਕ ਗੁਰਗੇ ਮਲਕੀਤ ਸਿੰਘ ਉਰਫ ਕਿੱਤੂ ਦੀ ਮੌਕੇ ਤੇ ਮੌਤ ਹੋ ਗਈ। ਜਦ ਉਸ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਤਾਂ ਡਾਕਟਰਾਂ ਨੇ ਵੀ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪੁਲਿਸ ਵੱਲੋਂ ਇਸ ਵਿੱਚ ਮੁਕੱਦਮਾ ਦਰਜ ਕਰਕੇ ਅੱਗੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਨਾਮ ਹੈ ਤੁਹਾਡਾ ਤੇ ਕੀ ਲੱਗਦਾ ਜੀ ਤੁਹਾਡੇ?
ਮੇਰੇ ਹਸਬੰਡ ਨੇ ਜੀ।
ਤੇ ਕੀ ਇਹਨਾਂ ਦਾ ਨਾਮ ਕੀ, ਕਿੰਨੀ ਉਮਰ ਸੀ?
ਇਹਨਾਂ ਦਾ ਨਾਮ ਸੂਰਜ ਹੈ, ਉਮਰ 32 ਸਾਲ ਹੈ।
ਠੀਕ। ਕਿੱਥੇ ਜਾ ਰਹੇ ਸੀ, ਕੀ ਹੋਇਆ?
ਇਹ ਤਾਂ ਘਰੋਂ ਰੋਟੀ ਖਾ ਕੇ ਨਿਕਲੇ ਨੇ, ਸਮਾਨ ਲੈਣ ਜਾ ਰਹੇ ਸੀ ਦੁਕਾਨ ਤੇ।
ਘਰੇਲੂ ਸਮਾਨ ਬੱਚਿਆਂ ਵਾਸਤੇ?
ਹਾਂਜੀ, ਤੇ ਇਹ ਘਰੋਂ ਨਿਕਲੇ ਨੇ ਦੁਕਾਨ ਜਾਣ ਲਈ ਤੇ ਬਸ ਅੱਗੇ ਲੁਕੇ ਹੋਏ ਸੀਗੇ ਕਿਤੇ।
ਮੋਟਰਸਾਈਕਲ ਖੋਹ ਲਿੱਤਾ?
ਹਾਂਜੀ।
ਕੀ ਹੋਇਆ, ਗੱਲਬਾਤ ਹੋਈ?
ਮੋਟਰਸਾਈਕਲ ਤੇ ਗਏ ਨੇ ਤੇ ਅੱਗੋਂ ਉਹਨਾਂ ਨੇ ਵੇਖਿਆ ਵੀ ਨਹੀਂ, ਹਨੇਰਾ ਬਹੁਤ ਸੀਗਾ, ਉਹਨਾਂ ਨੇ ਸਿੱਧੇ ਫੈਰ ਹੀ ਇਹਨਾਂ ਤੇ ਕੀਤੇ ਨੇ। ਇਹ ਮੋਟਰਸਾਈਕਲ ਛੱਡ ਕੇ ਉੱਥੇ ਆਪਦਾ ਤੇ ਭੱਜ ਗਏ ਨੇ, ਇਹਨਾਂ ਨੇ ਆਪਦੀ ਜਾਨ ਬਚਾਈ ਹੈ।
ਕਿੱਥੇ ਕਰਕੇ ਹਾਦਸਾ ਹੋਇਆ ਜਿਹੜਾ ਇਹਨਾਂ
ਇਹ ਸਾਡੇ ਘਰ ਤੋਂ ਥੋੜਾ ਜਿਹਾ ਦੂਰ ਹੈ, ਨਿਊ ਕਾਸ਼ੀ ਨਗਰੀ ਦੀ ਗਲੀ ਵਿੱਚ।
ਗਲੀ ਵਿੱਚ?
ਹਾਂਜੀ।
ਠੀਕ। ਹੁਣ ਲੋਕ ਗਲੀ ਸ਼ਰੇਆਮ ਜਿਹੜੀ ਗੋਲੀਆਂ ਵੱਜੀ, ਕੀ ਕਹਿਣਾ
ਹਾਂਜੀ, ਸਾਡਾ ਇਹੀ ਕਹਿਣਾ ਕਿ ਕਿਸੇ ਹੋਰ ਨਾਲ ਐਵੇਂ ਨਾ ਹੋਵੇ ਜਿਵੇਂ ਸਾਡੇ ਨਾਲ ਹੋਈ ਹੈ। ਸਾਡੇ ਛੋਟੇ ਛੋਟੇ ਬੱਚੇ ਨੇ, ਅਸੀਂ ਇਹੀ ਕਹਿੰਦੇ ਕਿ ਸਰਕਾਰ ਨੂੰ ਥੋੜਾ ਜਿਹਾ ਸਖਤੀ ਵਰਤਣੀ ਚਾਹੀਦੀ ਹੈ ਸ਼ਹਿਰ ਵਿੱਚ ਕਿ ਕਿਸੇ ਹੋਰ ਗਰੀਬ ਨਾਲ ਐਵੇਂ ਨਾ ਹੋਵੇ ਜਿਵੇਂ ਸਾਡੇ ਨਾਲ ਹੋਈ। ਨਹੀਂ, ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਨਾ ਸਾਡੀ ਕਿਸੇ ਨਾਲ ਦੁਸ਼ਮਣੀ ਹੈ, ਨਾ ਅਸੀਂ ਕਿਸੇ ਨਾਲ ਲੜਾਈ ਕਰਨੇ ਆ, ਕੁਝ ਵੀ ਨਹੀਂ ਹੈਗਾ।
ਬਿਨਾਂ ਵਜ੍ਹਾ ਤੋਂ ਗੋਲੀ ਮਾਰ।
ਹਾਂਜੀ, ਦਿਹਾੜੀਦਾਰ ਬੰਦੇ ਨੇ, ਕੋਈ ਅਸੀਂ ਲੈਂਡ ਲਾਟ ਵੀ ਨਹੀਂ ਹੈਗੇ, ਨਾ ਕੋਈ ਸਾਡੀਆਂ ਜ਼ਮੀਨਾਂ ਜਿਹੜਾ ਅਸੀਂ ਲੜਾਈ ਕਰਨੀ ਹੈ। ਸਾਡਾ ਕਿਸੇ ਨਾਲ ਕੋਈ ਲਿੰਕ ਨਹੀਂ ਹੈਗਾ। ਸਾਡੇ ਛੋਟੇ ਛੋਟੇ ਬੱਚੇ ਨੇ, ਉਹ ਕਿੰਨੇ ਸਾਂਭਣੇ ਸੀ, ਇਹਨਾਂ ਨੂੰ ਕੁਛ ਹੋ ਜਾਂਦਾ ਤਾਂ।
ਨਹੀਂ ਚਲ ਉਹਨਾਂ ਅਸੀਂ ਕਹਿੰਦੇ ਹਾਂ ਸਾਡੇ ਭੈਣਾਂ ਭਰਾ ਮੋਟਰਸਾਈਕਲ ਉਹ ਵੀ ਮੰਗਦੇ, ਅਸੀਂ ਦੇ ਦੇਣਾ।
ਬਸ ਮਾਮਲਾ ਗੋਲੀ ਚੱਲਣ ਦਾ ਹੈ, ਕੀ ਮਾਮਲਾ ਹੈ ਸਰ?
ਇਹ ਜਿਹੜਾ ਕੱਲ ਰਾਤ ਕਰੀਬ 11 ਕੁ ਵਜੇ ਜਿਹੜਾ ਮਲਕੀਤ ਸਿੰਘ ਕੀਤੂ ਹੈ, ਸਨ of Jagtar Singh, ਇਹ ਬੰਨ ਵਾਲੇ ਵਾਸਤੇ ਵਿੱਚ ਦੀ ਗਲੀ ਵਿੱਚ ਦੀ ਲੰਘ ਰਿਹਾ ਸੀ ਤੇ ਉੱਥੇ ਨਾਮਲੂਮ ਵਿਅਕਤੀਆਂ ਨੇ ਇਹਦੇ ਤੇ ਫਾਇਰਿੰਗ ਕਰ ਦਿੱਤੀ। ਫਾਇਰਿੰਗ ਕਰਨ ਤੁਰੰਤ ਇਹਦੀ ਜਿਹੜੀ ਹੈ ਇਹਦੇ ਗੋਲੀਆਂ ਲੱਗ ਗਈਆਂ, ਜਿੱਥੇ ਇਹਨੂੰ ਹਸਪਤਾਲ ਚ ਲਿਆਂਦਾ ਗਿਆ, ਜਿੱਥੇ ਇਹਨੂੰ ਮ੍ਰਿਤਕ ਘੋਸ਼ਿਤ ਕੀਤਾ ਗਿਆ। ਹੁਣ ਇਹਦੇ ਬਿਆਨ, ਜਿਹੜਾ ਇਹਦਾ ਬ੍ਰਦਰ ਹੈ ਮਲਕੀਤ ਸਿੰਘ ਕੀਤੂ ਦਾ, ਉਹਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਜਿਹੜੀ ਹੈ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਜਲਦੀ ਦੋਸ਼ੀਆਂ ਨੂੰ ਟਰੇਸ ਕਰਕੇ ਇਹ ਜਿਹੜਾ ਮਤਲਬ ਮੁਕੱਦਮੇ ਦੀ ਤਫਤੀਸ਼ ਮੁਕੰਮਲ ਕੀਤੀ ਜਾਵੇਗੀ।
ਸਰ, ਕੁਝ ਪਤਾ ਲੱਗਿਆ ਕਿ ਕਿਵੇਂ ਕਿਸ ਗੱਲ ਦੀ ਰੰਜਿਸ਼ ਸੀ ਜਾਂ ਕੋਈ ਕਿਵੇਂ?
ਇਹ ਤਾਂ ਹੁਣ ਦੌਰਾਨ ਤਫਤੀਸ਼ ਹੀ ਪਤਾ ਲੱਗੂਗਾ, ਹਜੇ ਤੱਕ ਕੋਈ ਨਹੀਂ, ਹਜੇ ਤਾਂ ਜੋ ਜਿੰਨੀ ਗੱਲ ਹੋਈ ਹੈ ਉਸ ਨੂੰ ਮੈਂ ਦੱਸਤੀ।
ਸਰ, ਗੋਲੀ ਹੋਰ ਵੀ ਕਿਸੇ ਨੂੰ ਵੱਜੀ ਹੈ?
ਹਾਂ, ਇੱਕ ਹੋਰ ਵੀ ਆਦਮੀ ਨੂੰ ਜੋ ਉਸ ਮੌਕੇ ਤੇ ਜਿਹੜਾ ਤੁਸੀਂ ਲੰਘ ਰਿਹਾ ਸੀਗਾ, ਉਹਦੇ ਵੀ ਲੱਗੀ ਹੈ, ਲੇਕਿਨ ਅਜੇ ਅਸੀਂ ਉਹਦਾ ਬਿਆਨ ਲਿਖਣਾ, ਜਿਵੇਂ ਜਿਸ ਤਰ੍ਹਾਂ ਦਾ ਉਹਦਾ ਬਿਆਨ ਹੋਊ, ਅਗਲੀ ਕਾਰਵਾਈ।